ਦੋਸਤੋ, ਜਿਹੜੀ ਅੱਜ ਮੈਂ ਕਹਾਣੀ ਲੈ ਕੇ ਆਈ ਹਾਂ, ਇਹ ਅਮਰਗੜ੍ਹ ਨਾਮ ਦੇ ਇੱਕ ਪਿੰਡ ਦੀ ਆ। ਇਹ ਪਿੰਡ ਇੱਕ ਨਿੱਕਾ ਜਿਹਾ ਪਿੰਡ ਤੇ ਇਸ ਦੇ ਆਲੇ ਦੁਆਲੇ ਛੋਟੀਆਂ-ਛੋਟੀਆਂ ਪਹਾੜੀਆਂ ਸੀ। ਪਿੰਡ ਵਿੱਚ ਲੋਕ ਬਹੁਤ ਘੱਟ ਵੱਸਦੇ ਸੀ। ਖਾਸ ਗੱਲ ਇਹ ਸੀ ਕਿ ਪਿੰਡ ਤੇ ਇਹਦੇ ਨੇੜੇ-ਤੇੜੇ ਦੀ ਜ਼ਮੀਨ ਪੂਰੀ ਤਰ੍ਹਾਂ ਬੰਜਰ ਸੀ। ਨਾ ਖੇਤ ਸੀ, ਨਾ ਹਰਿਆਲੀ। ਦੂਰ-ਦੂਰ ਤੱਕ ਨਾ ਕੋਈ ਦਰਖਤ ਨਜ਼ਰ ਆਉਂਦਾ ਸੀ ਤੇ ਨਾ ਹੀ ਕੋਈ ਫਸਲ ਨਜ਼ਰ ਆਉਂਦੀ ਸੀ। ਸਾਰੇ ਪਿੰਡ ਵਿੱਚ ਸਿਰਫ ਇੱਕ ਵੱਡਾ ਪਿੱਪਲ ਦਾ ਦਰਖਤ ਸੀ, ਜਿਸ ਦੀ ਛਾਂ ਬੜੀ ਠੰਡੀ ਤੇ ਗੂੜ੍ਹੀ ਸੀ। ਗਰਮੀਆਂ ਵਿੱਚ ਉਸ ਦਰਖਤ ਹੇਠ ਬੈਠਣ ਨੂੰ ਦਿਲ ਬੜਾ ਕਰਦਾ, ਬੜਾ ਸਕੂਨ ਮਿਲਦਾ, ਪਰ ਪਿੰਡ ਦਾ ਕੋਈ ਵੀ ਬੰਦਾ ਉਸ ਦਰਖਤ ਕੋਲ ਨਹੀਂ ਸੀ ਜਾਂਦਾ, ਕਿਉਂਕਿ ਇਹ ਪਿੱਪਲ ਦਾ ਦਰਖਤ ਇੱਕ ਲਾਲਚੀ ਬਾਣੀਏ ਦੇ ਘਰ ਦੀ ਕੰਧ ਨਾਲ ਉੱਗਿਆ ਹੋਇਆ ਸੀ। ਉਹ ਇਸ ਨੂੰ ਆਪਣੀ ਜਾਇਦਾਦ ਸਮਝਦਾ ਸੀ ਤੇ ਕਿਸੇ ਨੂੰ ਵੀ ਇਸ ਦੀ ਛਾਂ ਹੇਠ ਬੈਠਣ ਦੀ ਇਜਾਜ਼ਤ ਨਹੀਂ ਸੀ ਦਿੰਦਾ। ਪਿੰਡ ਦਾ ਧੋਬੀ ਉਹ ਹਫ਼ਤੇ ਵਿੱਚ ਇੱਕ ਵਾਰ ਬਾਣੀਏ ਦੇ ਘਰੋਂ ਕੱਪੜੇ ਚੁੱਕਣ ਜਾਂਦਾ, ਉਹਨਾਂ ਨੂੰ ਧੋ ਸੁਕਾ ਕੇ ਕੁਝ ਦਿਨਾਂ ਬਾਅਦ ਵਾਪਸ ਦੇ ਕੇ ਆਉਂਦਾ। ਬਦਲੇ ਵਿੱਚ ਬਾਣੀਆ ਉਸ ਨੂੰ ਥੋੜ੍ਹੀ ਜਿਹੀ ਮਜ਼ਦੂਰੀ ਦੇ ਦਿੰਦਾ। ਇੱਕ ਦਿਨ ਧੋਬੀ ਨੇ ਬਾਣੀਏ ਦੇ ਘਰੋਂ ਕੱਪੜੇ ਚੁੱਕੇ, ਉਹਨਾਂ ਨੂੰ ਆਪਣੇ ਖੋਤੇ ਤੇ ਲੱਦਿਆ ਤੇ ਵਾਪਸ ਮੁੜ ਪਿਆ। ਉਦੋਂ ਦੁਪਹਿਰ ਬਹੁਤ ਜ਼ਿਆਦੀ ਸੀ, ਸੂਰਜ ਸਿਰ ਤੇ ਚਮਕ ਰਿਹਾ ਸੀ ਤੇ ਗਰਮੀ ਨੇ ਇਨਸਾਨ ਤੇ ਕੀ ਜਾਨਵਰਾਂ ਨੂੰ ਵੀ ਪਰੇਸ਼ਾਨ ਕੀਤਾ ਹੋਇਆ ਸੀ। ਸਭ ਦਾ ਬੁਰਾ ਹਾਲ ਸੀ। ਜਦੋਂ ਧੋਬੀ ਬਾਣੀਏ ਦੇ ਘਰੋਂ ਨਿਕਲਿਆ ਤਾਂ ਉਸਨੇ ਦੂਰ ਦੂਰ ਤੱਕ ਫੈਲਿਆ ਪਿੱਪਲ ਦਾ ਵੱਡਾ ਤੇ ਗੂੜ੍ਹਾ ਦਰਖਤ ਵੇਖਿਆ। ਗਰਮੀ ਦੇ ਮੌਸਮ ਵਿੱਚ ਇਹ ਠੰਡੀ ਜਗ੍ਹਾ ਵੇਖ ਕੇ ਧੋਬੀ ਦਾ ਦਿਲ ਮਚਲ ਗਿਆ। ਉਹਨੇ ਸੋਚਿਆ ਵੀ ਇਸ ਗਰਮੀ ਵਿੱਚ ਜੇ ਥੋੜ੍ਹੀ ਦੇਰ ਇਸ ਦੇ ਹੇਠ ਆਰਾਮ ਕਰ ਲਿਆ ਜਾਵੇ ਤਾਂ ਮਜ਼ਾ ਹੀ ਆ ਜਾਵੇ। ਇਹ ਸੋਚ ਕੇ ਉਹਨੇ ਆਪਣੀ ਚਾਦਰ ਜ਼ਮੀਨ ਤੇ ਵਿਛਾਈ, ਪੈਰ ਪਸਾਰੇ, ਲੰਮਾ ਪੈ ਗਿਆ। ਠੰਡੀ ਠੰਡੀ ਹਵਾ ਤੇ ਛਾਂ ਵਿੱਚ ਉਹਨੂੰ ਜਲਦੀ ਨੀਂਦ ਆ ਗਈ। ਠੀਕ ਉਸੇ ਵੇਲੇ ਬਾਣੀਆ ਕਿਸੇ ਕੰਮ ਲਈ ਘਰੋਂ ਨਿਕਲਿਆ। ਜਦੋਂ ਉਹਨੇ ਧੋਬੀ ਨੂੰ ਇੰਜ ਬੇਫਿਕਰੇ ਪਿੱਪਲ ਦੇ ਸਾਏ ਹੇਠ ਉਹਦੀ ਛਾਂ ਥੱਲੇ ਸੁੱਤਾ ਵੇਖਿਆ ਤਾਂ ਉਹਦਾ ਤੇ ਗੁੱਸਾ ਸੱਤਵੇਂ ਅਸਮਾਨ ਤੇ ਚੜ੍ਹ ਗਿਆ। ਉਹਨੇ ਲੱਤ ਮਾਰ ਕੇ ਧੋਬੀ ਨੂੰ ਜਗਾਇਆ ਤੇ ਚੀਕਦਾ ਹੋਇਆ ਪੁੱਛਣ ਲੱਗਾ, ਕਿਸ ਨੇ ਤੈਨੂੰ ਇਹ ਦਰਖਤ ਦੇ ਹੇਠ ਬੈਠਣ ਦੀ ਇਜਾਜ਼ਤ ਦਿੱਤੀ ਆ? ਵਿਚਾਰਾ ਧੋਬੀ ਸ਼ਰਮਿੰਦਾ ਹੋ ਗਿਆ। ਸਿਰ ਝੁਕਾ ਕੇ ਬੋਲਿਆ, ਸਾਹਿਬ, ਮੈਨੂੰ ਮਾਫ਼ ਕਰ ਦਿਓ, ਮੈਂ ਬਹੁਤ ਥੱਕਿਆ ਹੋਇਆ ਸੀ ਤੇ ਉੱਤੋਂ ਗਰਮੀ ਵੀ ਬਹੁਤ ਜ਼ਿਆਦਾ ਸੀ। ਪਿੱਪਲ ਦਾ ਠੰਡੀ ਮਿੱਠੀ ਛਾਂ ਵੇਖ ਕੇ ਮੈਥੋਂ ਰਿਹਾ ਨਹੀਂ ਗਿਆ। ਥੋੜ੍ਹੀ ਦੇਰ ਬੈਠਿਆ ਤਾਂ ਮੈਨੂੰ ਨੀਂਦ ਆ ਗਈ। ਇਹ ਸੁਣ ਕੇ ਬਾਣੀਏ ਨੂੰ ਹੋਰ ਗੁੱਸਾ ਆ ਗਿਆ। ਉਹ ਤੇ ਉੱਚੀ ਉੱਚੀ ਲੱਗਾ ਜਿੱਦਾਂ ਚੀਕਣ ਲੱਗ ਪਿਆ ਹੁੰਦਾ ਵਾ, ਇਹ ਜ਼ਮੀਨ ਤੇਰੀ ਨਹੀਂ ਆ, ਸਾਰਾ ਪਿੰਡ ਜਾਣਦਾ ਵਾ, ਇਹ ਦਰਖਤ ਮੇਰਾ ਵਾ ਤੇ ਮੈਂ ਇਸ ਦੇ ਹੇਠ ਕਿਸੇ ਨੂੰ ਵੀ ਰੁਕਣ ਜਾਂ ਬੈਠਣ ਦੀ ਇਜਾਜ਼ਤ ਨਹੀਂ ਦੇ ਸਕਦਾ। ਧੋਬੀ ਬੋਲਿਆ, ਮੈਂ ਕਈ ਸਾਲਾਂ ਤੋਂ ਤੁਹਾਡੇ ਕੱਪੜੇ ਧੋਂਦਾ ਆ ਰਿਹਾ ਵਾਂ, ਮੇਰਾ ਪਿਓ ਵੀ ਤੁਹਾਡੀ ਸੇਵਾ ਕਰਦਾ ਸੀ। ਜੇ ਮੈਂ ਤੁਹਾਡੇ ਦਰਖਤ ਹੇਠ ਥੋੜ੍ਹੀ ਦੇਰ ਆਰਾਮ ਕਰ ਲਿਆ ਤਾਂ ਤੁਹਾਡਾ ਕੀ ਨੁਕਸਾਨ ਹੋਇਆ?
ਮੇਰੇ ਹੱਕ ਦੇ ਬਦਲੇ ਮੈਨੂੰ ਇੰਨਾ ਤਾਂ ਇਨਾਮ ਮਿਲਣਾ ਚਾਹੀਦਾ ਵਾ। ਇਹ ਸੁਣ ਕੇ ਬਾਣੀਆ ਤੇ ਹੋਰ ਵੀ ਐਂ ਆਕੜ ਹੀ ਗਿਆ ਤੇ ਬੋਲਿਆ, ਜੇ ਤੂੰ ਸਾਡੇ ਕੱਪੜੇ ਧੋਣਾ ਵਾ ਤਾਂ ਉਸ ਦੀ ਮਜ਼ਦੂਰੀ ਵੀ ਤੇ ਲੈਣਾ ਨਾ, ਤੂੰ ਇਹ ਕੰਮ ਮੁਫਤ ਤਾਂ ਨਹੀਂ ਕਰਦਾ। ਤੈਨੂੰ ਇੱਕ ਘੜੀ ਵੀ ਇਸ ਦਰਖਤ ਹੇਠ ਆਰਾਮ ਕਰਨ ਦੀ ਇਜਾਜ਼ਤ ਨਹੀਂ ਆ। ਇਸ ਦੁਨੀਆ ਵਿੱਚ ਕੁਝ ਵੀ ਮੁਫਤ ਨਹੀਂ ਮਿਲਦਾ। ਧੋਬੀ ਹੈਰਾਨ ਹੋ ਕੇ ਪੁੱਛਣ ਲੱਗਾ, ਕੀ ਤੁਸੀਂ ਇਸ ਦਰਖਤ ਦੇ ਸਾਏ ਦੀ ਵੀ ਕੀਮਤ ਮੰਗਦੇ ਹੋ? ਬਾਣੀਆ ਬੋਲਿਆ, ਬਿਲਕੁਲ ਸਹੀ ਸਮਝਿਆ। ਉਸ ਨੂੰ ਪੈਸੇ ਕਮਾਉਣ ਦਾ ਨਵਾਂ ਤਰੀਕਾ ਸੁੱਝ ਗਿਆ। ਧੋਬੀ ਨੇ ਪੁੱਛਿਆ, ਇਹਦੀ ਛਾਂ ਦੀ ਕੀਮਤ ਕੀ ਆ? ਬਾਣੀਏ ਨੇ ਕਿਹਾ, ਜੇ ਤੂੰ ਇਸ ਦਰਖਤ ਦਾ ਜਿਹੜੀ ਛਾਂ ਵਾ ਉਹ ਖਰੀਦਣਾ ਚਾਹੁੰਦਾ ਵਾ ਤਾਂ ਤੈਨੂੰ 100,000 ਸੋਨੇ ਦੇ ਸਿੱਕੇ ਦੇਣੇ ਪੈਣਗੇ, ਇੱਕ ਪੈਸਾ ਵੀ ਘੱਟ ਨਹੀਂ। ਇੰਨੀ ਵੱਡੀ ਕੀਮਤ ਸੁਣ ਕੇ ਧੋਬੀ ਹੈਰਾਨ ਹੋ ਕੇ ਉਛਲ ਹੀ ਪਿਆ। ਇੱਕ ਪਲ ਲਈ ਉਹਨੇ ਸੋਚਿਆ, ਫਿਰ ਬੋਲਿਆ, ਇਹ ਤਾਂ ਬਹੁਤ ਜ਼ਿਆਦਾ ਕੀਮਤ ਆ, ਮੈਂ ਤੁਹਾਨੂੰ ਨਾ ਇਸ ਦੀ ਛਾਂ ਦੇ ਬਦਲੇ ਵੱਧ ਤੋਂ ਵੱਧ 200 ਸੋਨੇ ਦੇ ਸਿੱਕੇ ਦੇ ਸਕਦਾ। ਇਸ ਤਰ੍ਹਾਂ ਦੋਵੇਂ ਬਹਿਸ ਕਰਦੇ ਰਹੇ। ਬਾਣੀਆ ਧੋਬੀ ਤੋਂ ਜ਼ਿਆਦਾ ਤੋਂ ਜ਼ਿਆਦਾ ਪੈਸੇ ਹਥਿਆਉਣ ਦੇ ਚੱਕਰ ਵਿੱਚ ਸੀ, ਪਰ ਧੋਬੀ ਇਹ ਠੰਡੀ ਛਾਂ ਦੇ ਬਦਲੇ ਜ਼ਿਆਦਾ ਪੈਸੇ ਦੇਣ ਨੂੰ ਤਿਆਰ ਨਹੀਂ ਸੀ। ਕਾਫੀ ਬਹਿਸ ਤੋਂ ਬਾਅਦ ਧੋਬੀ 500 ਸਿੱਕੇ ਦੇਣ ਲਈ ਰਾਜੀ ਹੋ ਗਿਆ। ਬਾਣੀਏ ਨੇ ਵੀ ਉਸ ਦੀ ਪੇਸ਼ਕਸ਼ ਨੂੰ ਮੰਨ ਲਿਆ ਤੇ ਉਹਨੂੰ ਲੱਗਿਆ ਵੀ ਮੁਫਤ 'ਚ ਇੰਨੀ ਵੱਡੀ ਰਕਮ ਹੱਥ ਆ ਗਈ ਹੈ। ਇਹ ਵੀ ਤੈਅ ਹੋਇਆ ਕਿ ਪਿੰਡ ਦੇ ਸਰਪੰਚ ਨੂੰ ਗਵਾਹ ਬਣਾ ਕੇ ਇੱਕ ਜਿਹੜਾ ਇਕਰਾਰਨਾਮਾ ਲਿਖਵਾਇਆ ਜਾਵੇ। ਧੋਬੀ ਬਾਣੀਏ ਨੂੰ ਦਰਖਤ ਦੇ ਛਾਂ ਦੀ ਕੀਮਤ ਨਕਦ ਅਦਾ ਕਰੇਗਾ ਤੇ ਦੋਵੇਂ ਇਸ ਜਿਹੜਾ ਇਕਰਾਰਨਾਮਾ ਸੀ ਨਾ ਉੱਤੇ ਦਸਤਖਤ ਕਰਨਗੇ। ਇਸ ਦੇ ਬਾਅਦ ਜਿਹੜੀ ਪਿੱਪਲ ਜਿਹੜਾ ਸੀ ਇਹ ਦਰਖਤ ਧੋਬੀ ਦੀ ਮਲਕੀਅਤ ਬਣ ਜਾਵੇਗਾ। ਸਾਰੇ ਮਾਮਲੇ ਤੇ ਹੋਣ ਤੋਂ ਬਾਅਦ ਧੋਬੀ ਆਪਣੀਆਂ ਸੋਚਾਂ ਵਿੱਚ ਡੁੱਬਿਆ ਹੋਇਆ ਘਰ ਵਾਪਸ ਆ ਗਿਆ। ਦੂਜੇ ਪਾਸੇ ਬਾਣੀਆ ਬਹੁਤ ਖੁਸ਼ ਕਿ ਉਹਨੇ ਧੋਬੀ ਨੂੰ ਮੂਰਖ ਬਣਾ ਕੇ ਵੱਡੀ ਰਕਮ ਜਿਹੜੀ ਆ ਉਹ ਹਥਿਆ ਲਈ ਆ। ਉਹਨੂੰ ਲੱਗਦਾ ਸੀ ਕਿ ਪੈਸੇ ਮੁਫਤ ਵਿੱਚ ਹੀ ਮਿਲ ਗਏ ਆ। ਆਖਰ ਦਰਖਤ ਦੀ ਛਾਂ ਦੀ ਕੀ ਕੀਮਤ ਹੁੰਦੀ ਆ? ਛਾਂ ਵੀ ਉਹ ਜਿਸ ਹੇਠ ਨਾ ਉਹ ਖੁਦ ਕਦੇ ਬੈਠਿਆ ਤੇ ਨਾ ਉਹਦੀ ਪਤਨੀ ਤੇ ਨਾ ਉਹਦੇ ਕਦੀ ਬੱਚੇ ਬੈਠੇ ਆ। ਉਹਨੇ ਸੋਚਿਆ ਵੀ ਇਹ ਰਕਮ ਨਾਲ ਉਹ ਇੱਕ ਖੇਤ ਖਰੀਦ ਲਵੇਗਾ ਤੇ ਉਸ ਦੀ ਸੋਚ ਮੁਤਾਬਕ ਉਹਨੇ ਧੋਬੀ ਨੂੰ ਮੂਰਖ ਬਣਾ ਦਿੱਤਾ ਸੀ। ਪਰ ਧੋਬੀ ਵੀ ਇੰਨਾ ਮੂਰਖ ਨਹੀਂ ਸੀ ਜਿੰਨਾ ਬਾਣੀਏ ਨੇ ਸਮਝਿਆ ਸੀ। ਧੋਬੀ ਨੇ ਵੀ ਬਦਲਾ ਲੈਣ ਲਈ ਆਪਣੇ ਮਨ ਵਿੱਚ ਇੱਕ ਯੋਜਨਾ ਜਿਹੜੀ ਉਹ ਤਿਆਰ ਕਰ ਲਈ। ਘਰ ਪਹੁੰਚ ਕੇ ਉਹਨੇ ਖੋਤੇ ਨੂੰ ਉਹਦੀ ਜਗ੍ਹਾ ਤੇ ਬੰਨ੍ਹਿਆ, ਉਸ ਤੇ ਜਿਹੜੇ ਲੱਦੇ ਸੀ ਕੱਪੜੇ ਉਹ ਉਤਾਰ ਕੇ ਇੱਕ ਪਾਸੇ ਰੱਖੇ ਤੇ ਆਪਣੀ ਪਤਨੀ ਨੂੰ ਕਿਹਾ ਵੀ ਸੁਣ, ਆਪਣੇ ਸੋਨੇ ਦੇ ਜੇਵਰ ਮੈਨੂੰ ਦੇ ਦੇ, ਮੈਂ ਸੁਨਿਆਰ ਕੋਲ ਜਾ ਕੇ ਉਹਨਾਂ ਨੂੰ ਗਿਰਵੀ ਰੱਖ ਕੇ ਕੁਝ ਪੈਸੇ ਲੈਣੇ ਚਾਹੁੰਦਾ ਵਾਂ। ਉਹਦੀ ਪਤਨੀ ਇਹ ਸੁਣ ਕੇ ਹੈਰਾਨ ਹੀ ਹੋ ਗਈ ਤੇ ਬੋਲੀ ਵੀ ਇੱਕਦਮ ਇੰਨੀ ਵੱਡੀ ਰਕਮ ਦੀ ਕੀ ਲੋੜ ਪੈ ਗਈ? ਧੋਬੀ ਨੇ ਕਿਹਾ, ਮੈਂ ਬਾਣੀਏ ਦੇ ਘਰ ਦੇ ਬਾਹਰ ਜਿਹੜਾ ਪਿੱਪਲ ਆ ਨਾ, ਉਹਦਾ ਜਿਹੜੀ ਛਾਂ ਵਾ ਨਾ, ਉਹਨੂੰ ਖਰੀਦਣਾ ਚਾਹੁੰਦਾ। ਗਰਮੀਆਂ ਵਿੱਚ ਮੈਂ ਉਸ ਛਾਂ ਦੇ ਹੇਠਾਂ ਆਰਾਮ ਕਰਿਆ ਕਰਾਂਗਾ। ਧੋਬੀ ਦੀ ਪਤਨੀ ਨੇ ਜਦੋਂ ਇਹ ਸੁਣਿਆ ਤਾਂ ਉਸ ਨੂੰ ਤੇ ਆਪਣੇ ਕੰਨਾਂ ਤੇ ਯਕੀਨ ਨਾ ਆਇਆ। ਉਹ ਸੋਚਣ ਲੱਗੀ ਵੀ ਸ਼ਾਇਦ ਉਹਦੇ ਜਿਹੜਾ ਪਤੀ ਆ ਉਹਦਾ ਦਿਮਾਗ ਖਰਾਬ ਹੋ ਗਿਆ, ਵੀ ਕੀ ਕੋਈ ਦਰਖਤ ਜਿਹੜਾ ਵਾ ਉਹਦੀ ਛਾਂ ਵੀ ਖਰੀਦਦਾ ਵਾ।
ਛਾਂ ਵੀ ਕੋਈ ਜਾਇਦਾਦ ਹੁੰਦੀ ਆ? ਉਹ ਬੋਲੀ, ਇਹ ਮੂਰਖਤਾ ਨਾ ਕਰ, ਇਸ ਤਰ੍ਹਾਂ ਸਾਰੇ ਗਹਿਣੇ ਵੀ ਚਲੇ ਜਾਣਗੇ ਤੇ ਤੇਰੀ ਰਕਮ ਜਿਹੜੀ ਹੈ ਨਾ ਇਹ ਤੋਂ ਤੇ ਕੋਈ ਵੀ ਤੇਰੇ ਕੋਲੋਂ ਬਾਅਦ ਚੋਂ ਜਿਹੜੀ ਉਹਦੀ ਛਾਂ ਨਹੀਂ ਖਰੀਦੇਗਾ। ਪਰ ਧੋਬੀ ਆਪਣੇ ਫੈਸਲੇ ਤੇ ਅੜਿਆ ਰਿਹਾ। ਉਹਦੀ ਪਤਨੀ ਨੇ ਉਹਨੂੰ ਬੜੀ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਛਾਂ ਦਾ ਵੀ ਕੋਈ ਮੁੱਲ ਦਿੰਦਾ ਤੇ ਉਹ ਵੀ ਆਪਣੇ ਸਾਰੇ ਘਰ ਦੇ ਗਹਿਣੇ ਵੇਚ ਕੇ। ਪਰ ਧੋਬੀ ਉਹ ਕਵੇ ਵੀ ਮੈਂ ਤੇ ਮੰਨਣਾ ਹੀ ਨਹੀਂ ਹੁਣ, ਵੀ ਮੈਂ ਤੇ ਖਰੀਦਣੀ ਖਰੀਦਣੀ ਆ। ਤੇ ਇਹ ਗੱਲ ਸੁਣ ਕੇ ਪਤਨੀ ਉਹਦੀ ਬੋਲੀ ਵੀ ਮੇਰਾ ਮਸ਼ਵਰਾ ਵਾ ਵੀ ਜੇਵਰ ਜਿਹੜੇ ਆ ਗਹਿਣੇ ਵੇਚ ਕੇ ਕੋਈ ਖੇਤ ਖਰੀਦ ਲਾ, ਉਸ ਵਿੱਚ ਫਸਲ ਵੇਚ ਕੇ ਜ਼ਿਆਦਾ ਮੁਨਾਫਾ ਕਮਾ ਸਕਦੇ ਆ। ਚੱਲ ਤੂੰ ਗਹਿਣੇ ਵੇਚਣੇ ਆ ਤੇ ਵੇਚ ਦੇ, ਪਰ ਛਾਂ ਲਈ ਨਹੀਂ, ਕੋਈ ਖੇਤ ਖਰੀਦ। ਧੋਬੀ ਨੇ ਜਵਾਬ ਦਿੱਤਾ ਵੀ ਦੇਖ, ਮੈਂ ਧੋਬੀ ਆ, ਮੈਨੂੰ ਸਿਰਫ ਇਹੀ ਕੰਮ ਆਉਂਦਾ, ਮੈਂ ਰਾਤੋਂ ਰਾਤ ਕਿਸਾਨ ਨਹੀਂ ਬਣ ਸਕਦਾ। ਖੇਤ ਵਿੱਚ ਹਲ ਵਾਹੁਣਾ, ਬੀਜ ਬੀਜਣਾ ਮੇਰੇ ਵੱਸ ਦੀ ਗੱਲ ਨਹੀਂ। ਮੈਂ ਖੇਤ ਵਿੱਚ 10 ਸਾਲ ਮਿਹਨਤ ਕਰਕੇ ਵੀ ਇੰਨੀ ਰਕਮ ਨਹੀਂ ਕਮਾ ਸਕਦਾ ਜਿੰਨੀ 6 ਮਹੀਨਿਆਂ ਵਿੱਚ ਇਸ ਦਰਖਤ ਦੀ ਛਾਂ ਨਾਲ ਕਮਾ ਲਵਾਂਗਾ। ਇਸ ਤੋਂ ਬਾਅਦ ਤੇਰੇ ਗਹਿਣੇ ਵੀ ਤੈਨੂੰ ਵਾਪਸ ਮਿਲ ਜਾਣਗੇ। ਧੋਬੀ ਦੀ ਪਤਨੀ ਸਮਝ ਗਈ ਵੀ ਉਹਦਾ ਪਤੀ ਜਿਹੜਾ ਨਾ ਆਪਣਾ ਇਰਾਦਾ ਨਹੀਂ ਬਦਲਣ ਵਾਲਾ, ਇਸ ਲਈ ਉਹਨੇ ਜ਼ਿਆਦਾ ਬਹਿਸ ਨਾ ਕੀਤੀ ਤੇ ਚੁੱਪਚਾਪ ਜਿਹੜੇ ਉਹਦੇ ਗਹਿਣੇ ਸੀ ਉਹਨਾਂ ਦੀ ਪੋਟਲੀ ਲਿਆ ਕੇ ਆਪਣੇ ਪਤੀ ਦੇ ਹਵਾਲੇ ਕਰ ਦਿੱਤੀ। ਧੋਬੀ ਪਿੰਡ ਦੇ ਸੁਨਿਆਰੇ ਕੋਲ ਪਹੁੰਚਿਆ ਤੇ ਆਪਣੀ ਪਤਨੀ ਦੇ ਜਿਹੜੇ ਗਹਿਣੇ ਸੀ ਉਹ ਗਿਰਵੀ ਰੱਖ ਕੇ 500 ਸਿੱਕੇ ਲੈ ਲਏ। ਅਗਲੇ ਦਿਨ ਵਕਤ ਦੀ ਪਾਬੰਦੀ ਕਰਦਿਆਂ ਸੋਨੇ ਦੇ ਸਿੱਕਿਆਂ ਨਾਲ ਭਰੀ ਥੈਲੀ ਲੈ ਕੇ ਉਹਦੇ ਤੇ ਜਿਹੜਾ ਸੀ ਇਕਰਾਰਨਾਮਾ ਉੱਤੇ ਦਸਤਖਤ ਕਰਨ ਲਈ ਸਰਪੰਚ ਕੋਲ ਪਹੁੰਚ ਗਏ। ਬਾਣੀਆਂ ਪਹਿਲਾਂ ਤੋਂ ਹੀ ਉੱਥੇ ਮੌਜੂਦ ਸੀ। ਪਿੰਡ ਦੇ ਹੋਰ ਵੀ ਬਹੁਤ ਸਾਰੇ ਲੋਕ ਉੱਥੇ ਜਿਹੜੇ ਮੌਜੂਦ ਸੀ ਜੋ ਇਸ ਅਜੀਬ ਸੌਦੇ ਤੇ ਹੈਰਾਨ ਸੀ। ਪਿੰਡ ਵਿੱਚ ਇਹ ਗੱਲ ਫੈਲ ਚੁੱਕੀ ਸੀ ਕਿ ਧੋਬੀ ਨੇ ਬਾਣੀਏ ਤੋਂ ਦਰਖਤ ਦਾ ਜਿਹੜੀ ਛਾਂ ਆ ਉਹ ਖਰੀਦ ਲਈ ਆ। ਬਾਣੀਏ ਨੇ ਆਪਣੇ ਜਿਹੜਾ ਇਕਰਾਰਨਾਮੇ ਦੇ ਅਨੁਸਾਰ ਪਹਿਲਾਂ ਤੋਂ ਜੋ ਤਿਆਰ ਕਰਕੇ ਰੱਖਿਆ ਸੀ ਉਸ ਵਿੱਚ ਲਿਖਿਆ ਸੀ ਕਿ ਬਾਣੀਆ 500 ਸਿੱਕਿਆਂ ਦੇ ਬਦਲੇ ਆਪਣੇ ਦਰਖਤ ਦੀ ਛਾਂ ਧੋਬੀ ਦੇ ਹਵਾਲੇ ਕਰ ਰਿਹਾ। ਜੇਕਰ ਦੋਹਾਂ ਵਿੱਚ ਕੋਈ ਇਹ ਇਕਰਾਰਨਾਮਾ ਤੋੜਨ ਦੀ ਕੋਸ਼ਿਸ਼ ਕਰੇਗਾ ਤਾਂ ਉਸ ਨੂੰ ਦੂਜੇ ਨੂੰ 1000 ਸੋਨੇ ਦੇ ਸਿੱਕੇ ਦੇਣੇ ਪੈਣਗੇ। ਬਾਣੀਏ ਨੇ ਉਹ ਜਿਹੜਾ ਹੀ ਇਕਰਾਰਨਾਮਾ ਉੱਤੇ ਤੁਰੰਤ ਦਸਤਖਤ ਕਰ ਦਿੱਤੇ ਤੇ ਧੋਬੀ ਜੋ ਅਨਪੜ੍ਹ ਸੀ ਉਹਨੇ ਆਪਣੇ ਖੱਬੇ ਹੱਥ ਦੇ ਅੰਗੂਠੇ ਦਾ ਨਿਸ਼ਾਨ ਲਾਇਆ। ਸਰਪੰਚ ਨੇ ਵੀ ਆਪਣੇ ਦਸਤਖਤ ਕਰ ਦਿੱਤੇ ਤੇ ਉੱਥੇ ਮੌਜੂਦ ਸਾਰੇ ਲੋਕ ਇਸ ਇਕਰਾਰਨਾਮੇ ਦੇ ਗਵਾਹ ਬਣੇ। ਧੋਬੀ ਨੇ ਦਰਖਤ ਦੇ ਸਾਏ ਦੀ ਯਾਨੀ ਕਿ ਉਹਦੀ ਛਾਂ ਦੀ ਕੀਮਤ ਬਾਣੀਏ ਨੂੰ ਅਦਾ ਕਰ ਦਿੱਤੀ। ਉੱਥੇ ਮੌਜੂਦ ਹਰ ਸ਼ਖਸ ਸੋਚ ਰਿਹਾ ਸੀ ਵੀ ਬਾਣੀਆ ਬੜਾ ਚਲਾਕ ਈ, ਉਹਨੇ ਵਿਚਾਰੇ ਧੋਬੀ ਨੂੰ ਲੁੱਟ ਲਿਆ, ਕਿਉਂਕਿ ਅੱਜ ਤੱਕ ਕਿਸੇ ਨੇ ਨਾ ਵੇਖਿਆ ਸੀ ਨਾ ਸੁਣਿਆ ਸੀ ਵੀ ਦਰਖਤ ਦੀ ਜਿਹੜੀ ਛਾਂ ਆ ਉਹ ਵੀ ਵਿਕਦੀ ਆ। ਕੁਝ ਦਿਨਾਂ ਬਾਅਦ ਧੋਬੀ ਦੀ ਆਦਤ ਬਣ ਗਈ। ਉਹ ਸਵੇਰ ਤੋਂ ਸ਼ਾਮ ਤੱਕ ਉਸ ਦਰਖਤ ਦੇ ਹੇਠ ਆਪਣਾ ਮੰਜਾ ਲੈ ਜਾਂਦਾ ਤੇ ਉੱਤੇ ਵਿਛਾ ਕੇ ਚਾਦਰ ਸੁੱਤਾ ਰਹਿੰਦਾ। ਉਹ ਆਪਣੇ ਖੋਤੇ ਦੀ ਰੱਸੀ ਵੀ ਆਪਣੇ ਮੰਜੇ ਨਾਲ ਬੰਨ੍ਹ ਲੈਂਦਾ ਤੇ ਖੋਤਾ ਤਾਂ ਵਾਰ-ਵਾਰ ਗਲਾ ਫਾੜ-ਫਾੜ ਕੇ ਚੀਕਣਾ ਸ਼ੁਰੂ ਕਰ ਦਿੰਦਾ।
ਕਈ ਵਾਰ ਇੰਝ ਹੋਇਆ ਵੀ ਬਾਣੀਆ ਆਰਾਮ ਕਰਨ ਲਈ ਘਰ ਵਿੱਚ ਲੇਟਿਆ ਜਾਂ ਆਪਣੀ ਪਤਨੀ ਬੱਚਿਆਂ ਨਾਲ ਕੋਈ ਅਹਿਮ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ, ਪਰ ਖੋਤੇ ਨੇ ਆਪਣੀ ਬੇਸੁਰੀ ਆਵਾਜ਼ ਸ਼ੁਰੂ ਕਰ ਦਿੱਤੀ। ਖੋਤੇ ਦਾ ਇਹ ਸ਼ੋਰ ਸ਼ਰਾਬਾ ਬਾਣੀਏ ਲਈ ਸਿਰ ਦਰਦ ਬਣ ਗਿਆ ਤੇ ਸੂਰਜ ਦੇ ਨਾਲ ਹੀ ਜਿੱਦਾਂ ਉਹ ਵਾਪੀ ਜਿਹੜੀ ਉਹਦੀ ਪਿੱਪਲ ਦੀ ਛਾਂ ਸੀ ਉਹ ਆਪਣੀ ਥਾਂ ਬਦਲਦੀ ਤੇ ਜਿਹੜਾ ਬਾਣੀਆ ਉਹ ਵੀ ਚੁੱਕਦਾ ਮੰਜੀ, ਜਿੱਧਰ ਨੂੰ ਛਾਂ ਜਾਂਦੀ ਉੱਥੇ ਜਾ ਕੇ ਆਪਣੀ ਮੰਜੀ ਵਿਛਾ ਲੈਂਦਾ ਤੇ ਚਾਦਰ ਉਸੇ ਵਿਛਾ ਕੇ ਤੇ ਲੰਮਾ ਪੈ ਜਾਂਦਾ ਤੇ ਨਾਲ ਨਾਲ ਹੀ ਘਸੀੜਦਾ ਰਹਿੰਦਾ ਆਪਣੇ ਖੋਤੇ ਨੂੰ ਵੀ। ਕਈ ਵਾਰ ਬਾਣੀਏ ਦੇ ਘਰ ਦੀ ਕੰਧ ਦੇ ਬਿਲਕੁਲ ਕੋਲ ਨੇੜੇ ਜਾ ਕੇ ਉਹ ਬੈਠ ਜਾਂਦਾ। ਬਾਣੀਆ ਘਰ ਵਿੱਚ ਕੋਈ ਗੱਲ ਉੱਚੀ ਵੀ ਨਹੀਂ ਸੀ ਕਰ ਸਕਦਾ, ਕਿਉਂਕਿ ਉਹਨੂੰ ਡਰ ਸੀ ਵੀ ਕੰਧ ਦੇ ਨਾਲ ਬੈਠਾ ਧੋਬੀ ਕੋਈ ਗੱਲ ਸੁਣ ਨਾ ਲਵੇ। ਇਸ ਤੋਂ ਇਲਾਵਾ ਧੋਬੀ ਪਿੰਡ ਦੇ ਬੱਚਿਆਂ ਤੇ ਹੋਰ ਲੋਕਾਂ ਨੂੰ ਵੀ ਆਪਣੇ ਕੋਲ ਬੁਲਾ ਲੈਂਦਾ। ਸਾਰੇ ਉੱਥੇ ਬੈਠ ਕੇ ਸ਼ੋਰ ਸ਼ਰਾਬਾ ਤੇ ਗੱਲਾਂ ਬਾਤਾਂ ਕਰਦੇ ਰਹਿੰਦੇ। ਬੱਚੇ ਵੀ ਸ਼ੋਰ ਮਚਾਉਣ ਵਿੱਚ ਪਿੱਛੇ ਨਹੀਂ ਸੀ ਹਟਦੇ। ਇਹ ਸਾਰੀ ਸਥਿਤੀ ਬਣੀ ਕਿ ਉਹਦੇ ਪਰਿਵਾਰ ਲਈ ਹੁਣ ਜਿਹੜਾ ਬਾਣੀਆ ਸੀ ਇਹ ਸਿਰ ਦਰਦ ਬਣ ਗਿਆ। ਤੇ ਆਖਿਰਕਾਰ ਇੱਕ ਦਿਨ ਤੰਗ ਆ ਕੇ ਬਾਣੀਏ ਨੇ ਧੋਬੀ ਨਾਲ ਗੱਲ ਕਰਨ ਦਾ ਫੈਸਲਾ ਕੀਤਾ। ਉਹ ਧੋਬੀ ਨੂੰ ਕਹਿਣ ਲੱਗਾ ਵੀ ਤੂੰ ਸਾਡੇ ਘਰ ਤੇ ਵੀ ਕਬਜ਼ਾ ਕਰਨ ਵਾਲਾ ਵਾ? ਤੇਰੇ ਖੋਤੇ ਤੇ ਜਿੰਨੇ ਤੂੰ ਇੱਥੇ ਜਾਣਕਾਰ ਇਕੱਠੇ ਕਰਦਾ, ਸਾਰਿਆਂ ਦੇ ਸ਼ੋਰ ਸ਼ਰਾਬੇ ਕਾਰਨ ਸਾਡੇ ਜਿਹੜਾ ਆਰਾਮ ਆ ਉਹ ਤੇ ਤੂੰ ਹਰਾਮ ਕਰ ਦਿੱਤਾ। ਧੋਬੀ ਜਿਹੜਾ ਉਹ ਮੁਸਕਰਾਇਆ ਤੇ ਬੋਲਿਆ, ਜਨਾਬ, ਇੱਦਾਂ ਦੀ ਕੋਈ ਗੱਲ ਹੀ ਨਹੀਂ, ਮੈਂ ਤਾਂ ਸਿਰਫ ਛਾਂ ਦੇ ਹੇਠ ਬੈਠਦਾ, ਜਿੱਧਰ ਨੂੰ ਮੇਰੀ ਛਾਂ ਜਾਂਦੀ ਹੈ ਤੇ ਉੱਧਰ ਨੂੰ ਮੈਂ ਚੱਲ ਜਾਂਦਾ। ਉਹ ਤੁਹਾਡੇ ਘਰ ਦੀ ਕੰਧ ਨਾਲ ਲੱਗਦੀ ਹੈ ਤੇ ਮੈਂ ਇਸ ਤੋਂ ਅੱਗੇ ਨਹੀਂ ਵੱਧਦਾ। ਬਾਣੀਆ ਉਸ ਵਕਤ ਤਾਂ ਚੁੱਪ ਰਿਹਾ, ਪਰ ਉਸ ਦਾ ਦਿਲ ਬੇਚੈਨ ਸੀ। ਉਹ ਸਮਝ ਨਹੀਂ ਸੀ ਪਾ ਰਿਹਾ ਕਿ ਇਹ ਮੁਸੀਬਤ ਤੋਂ ਕਿਵੇਂ ਜਾਨ ਛੁਡਾਵੇ। ਪਰ ਇੱਕ ਦਿਨ ਉਹਦੀ ਜਾਨ ਛੁੱਟ ਹੀ ਗਈ। ਪਰ ਇੱਕ ਦਿਨ ਉਹਦੀ ਜਾਨ ਛੁੱਟ ਹੀ ਗਈ। ਅਚਾਨਕ ਧੋਬੀ ਇੱਕ ਦਿਨ ਗਾਇਬ ਹੋ ਗਿਆ। ਕਈ ਦਿਨਾਂ ਤੱਕ ਪਿੰਡ ਵਿੱਚ ਕਿਸੇ ਨੂੰ ਨਜ਼ਰ ਹੀ ਨਾ ਆਇਆ। ਉਹਦੀ ਪਤਨੀ ਨੂੰ ਵੀ ਨਹੀਂ ਸੀ ਪਤਾ ਵੀ ਉਹ ਕਿੱਥੇ ਗਿਆ। ਜਦੋਂ ਕਈ ਦਿਨ ਧੋਬੀ ਨਜ਼ਰ ਨਾ ਆਇਆ ਤਾਂ ਬਾਣੀਏ ਨੂੰ ਵੀ ਹੈਰਾਨੀ ਹੋਈ ਵੀ ਹਾਲਾਂਕਿ ਉਹਨੇ ਲੋਕਾਂ ਸਾਹਮਣੇ ਆਪਣੀ ਚਿੰਤਾ ਜ਼ਾਹਰ ਕੀਤੀ, ਪਰ ਦਿਲ ਹੀ ਦਿਲ ਵਿੱਚ ਉਹ ਬਹੁਤ ਖੁਸ਼ ਸੀ ਭਈ ਚਲੋ ਇਸ ਮੁਸੀਬਤ ਤੋਂ ਜਾਨ ਛੁੱਟੀ। ਪਰ ਬੁਰਾ ਵਕਤ ਵੀ ਆਉਣ ਵਿੱਚ ਦੇਰ ਨਹੀਂ ਲੱਗਦੀ। ਇੱਕ ਦਿਨ ਜਦੋਂ ਬਾਣੀਆ ਆਪਣੀ ਦੁਕਾਨ ਬੰਦ ਕਰਕੇ ਦੁਪਹਿਰ ਦਾ ਖਾਣਾ ਖਾਣ ਲਈ ਘਰ ਵੱਲ ਆ ਰਿਹਾ ਸੀ ਤਾਂ ਉਹਨੇ ਵੇਖਿਆ ਵੀ ਧੋਬੀ ਇੱਕ ਵਾਰ ਫੇਰ ਆਪਣੀ ਚਾਰਪਾਈ, ਜਿਹੜੇ ਉਹਦਾ ਮੰਜਾ ਸੀ, ਲੈ ਕੇ ਪਿੱਪਲ ਦੇ ਛਾਏ ਹੇਠ ਆ ਗਿਆ, ਬਹਿ ਗਿਆ ਜਾ ਕੇ ਤੇ ਉਹਦੇ ਆਲੇ ਦੁਆਲੇ ਕਈ ਲੋਕ ਸੀ। ਜਦੋਂ ਨੇੜੇ ਪਹੁੰਚਿਆ ਤਾਂ ਵੇਖਿਆ ਵੀ ਧੋਬੀ ਦੇ ਨਾਲ ਦਰਜਨ ਭਰ ਬੱਕਰੀਆਂ, ਭੇਡਾਂ, ਦੋ ਕੁੱਤੇ, ਮੁਰਗੇ, ਦੋ ਮੱਝਾਂ ਵੀ ਸੀ। ਖੋਤਾ ਤਾਂ ਉਹ ਪਹਿਲਾਂ ਤੋਂ ਹੀ ਆਪਣੇ ਨਾਲ ਰੱਖਦਾ ਸੀ। ਸਾਰਿਆਂ ਦਾ ਸ਼ੋਰ ਸ਼ਰਾਬਾ ਮਿਲ ਕੇ ਇੱਕ ਇਹੋ ਜਿਹੀ ਅਜੀਬ ਸਥਿਤੀ ਬਣ ਗਈ। ਬਾਣੀਆ ਇਹ ਸਭ ਵੇਖ ਕੇ ਗੁੱਸੇ ਨਾਲ ਚੀਕਿਆ, ਧੋਬੀ, ਤੂੰ ਇਹ ਕੀ ਤਮਾਸ਼ਾ ਲਾ ਰੱਖਿਆ? ਅੱਗਿਓਂ ਧੋਬੀ ਮੁਸਕਰਾਇਆ, ਬੋਲਿਆ, ਜਨਾਬ, ਇਹ ਤਮਾਸ਼ਾ ਨਹੀਂ, ਇਹ ਮੇਰੇ ਮਵੇਸ਼ੀ ਨੇ, ਮੇਰੇ ਘਰ ਵਿੱਚ ਇਹਨਾਂ ਨੂੰ ਰੱਖਣ ਦੀ ਜਗ੍ਹਾ ਨਹੀਂ ਸੀ, ਇਸ ਲਈ ਇਹ ਮੇਰੇ ਨਾਲ ਹੀ ਪਿੱਪਲ ਦੇ ਜਿਹੜੀ ਛਾਂ ਆ ਉਹਦੇ ਹੇਠ ਰਹਿਣਗੇ। ਇਹ ਸੁਣ ਕੇ ਬਾਣੀਆ ਗੁੱਸੇ ਨਾਲ ਲਾਲ ਪੀਲਾ ਹੋ ਗਿਆ। ਉਹ ਪਹਿਲਾਂ ਹੀ ਧੋਬੀ ਤੋਂ ਤੰਗ ਸੀ, ਹੁਣ ਉਹਨੇ ਮੱਝਾਂ ਲਿਆ ਕੇ ਰੱਖਤੀਆਂ, ਬੱਕਰੀਆਂ ਲਿਆਤੀਆਂ ਤੇ ਉਹਨੇ ਇਹ ਸਾਰੇ ਮਵੇਸ਼ੀ ਇਕੱਠੇ ਕਰ ਲਏ ਸਾਰੀਆਂ ਹੈਂ।
ਤੂੰ ਮੇਰੀ ਜ਼ਮੀਨ ਤੇ ਇਹਨਾਂ ਨੂੰ ਕਿਵੇਂ ਰੱਖ ਸਕਦਾ? ਮੈਂ ਤੈਨੂੰ ਸਿਰਫ ਛਾਂ ਵੇਚੀ ਹੈ, ਜ਼ਮੀਨ ਨਹੀਂ। ਧੋਬੀ ਨੇ ਕਿਹਾ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਮੈਂ ਸਿਰਫ ਛਾਂ ਦੀ ਵਰਤੋਂ ਕਰ ਰਿਹਾ। ਜੇ ਤੁਹਾਨੂੰ ਕੋਈ ਇਤਰਾਜ਼ ਆ ਤਾਂ ਤੁਸੀਂ ਆਪਣੀ ਜ਼ਮੀਨ ਕਿਤੇ ਹੋਰ ਥਾਂ ਲੈ ਜਾ ਸਕਦੇ ਹੋ। ਧੋਬੀ ਦੀ ਇਹ ਗੱਲ ਸੁਣ ਕੇ ਸਾਰੇ ਲੋਕ ਹੱਸਣ ਲੱਗੇ ਤੇ ਬਾਣੀਆ ਜਿਹੜਾ ਉਹਨੂੰ ਤੇ ਸਮਝ ਕੁਛ ਨਾ ਲੱਗੇ। ਉਹ ਤੇ ਗੁੱਸੇ 'ਚ ਜਿੱਦਾਂ ਪਾਗਲ ਹੋ ਗਿਆ ਹੁੰਦਾ। ਉਹ ਆਪਣੇ ਆਪ ਨੂੰ ਬੜਾ ਚਲਾਕ ਸਮਝਦਾ ਸੀ, ਪਰ ਧੋਬੀ ਨੇ ਉਹਨੂੰ ਕਾਬੂ ਕਰ ਲਿਆ ਸੀ ਤੇ ਉਹ ਝੁੰਝਲਾ ਕੇ ਬੋਲਿਆ, ਮੇਰੀ ਜ਼ਮੀਨ ਇੱਥੇ ਹੀ ਰਹੂਗੀ, ਤੂੰ ਆਪਣੀ ਛਾਂ ਕਿਤੇ ਹੋਰ ਲੈ ਜਾ। ਧੋਬੀ ਉੱਚੀ ਉੱਚੀ ਹੱਸਣ ਲੱਗਾ ਤੇ ਕਹਿਣ ਲੱਗਾ, ਠੀਕ ਆ, ਪਰ ਮੈਂ ਦਰਖਤ ਵੀ ਨਾਲ ਲੈ ਕੇ ਜਾਵਾਂਗਾ, ਕਿਉਂਕਿ ਇਹ ਦਰਖਤ ਦੀ ਛਾਂ ਵਾ ਤੇ ਜੇ ਦਰਖਤ ਇੱਥੇ ਰਹੂਗਾ ਤੇ ਛਾਂ ਵੀ ਇੱਥੇ ਰਹੂਗੀ, ਤੇ ਇਹ ਤੇ ਪਿੱਪਲ ਦਾ ਦਰਖਤ ਆ। ਧੋਬੀ ਦੀ ਗੱਲ ਸੁਣ ਕੇ ਬਾਣੀਆ ਹੋਰ ਵੀ ਪਰੇਸ਼ਾਨ ਹੋ ਗਿਆ। ਉਹ ਆਪਣੇ ਪੁਰਖਿਆਂ ਦੇ ਲਾਏ ਦਰਖਤ ਨੂੰ ਕੱਟਣ ਦੀ ਇਜਾਜ਼ਤ ਕਿਵੇਂ ਦੇ ਸਕਦਾ ਸੀ? ਉਹਨੇ ਆਪਣੇ ਦੋਸਤਾਂ ਤੇ ਘਰ ਵਾਲਿਆਂ ਤੇ ਰਿਸ਼ਤੇਦਾਰਾਂ ਨਾਲ ਸਲਾਹ ਕੀਤੀ ਤੇ ਫੈਸਲਾ ਕੀਤਾ ਵੀ ਧੋਬੀ ਨਾਲ ਕੀਤਾ ਜਿਹੜਾ ਇਕਰਾਰਨਾਮਾ ਸੀ ਉਹ ਤੋੜ ਦਿੱਤਾ ਜਾਵੇ। ਹੁਣ ਬਾਣੀਏ ਕੋਲ ਧੋਬੀ ਨੂੰ ਜੁਰਮਾਨਾ ਦੇਣ ਤੋਂ ਇਲਾਵਾ ਹੋਰ ਕੋਈ ਰਾਹ ਹੀ ਨਹੀਂ ਸੀ। ਅਗਲੇ ਹੀ ਦਿਨ ਪਰੇਸ਼ਾਨ ਬਾਣੀਏ ਨੇ ਧੋਬੀ ਨਾਲ ਜਿਹੜਾ ਇਕਰਾਰਨਾਮਾ ਸੀ ਉਹ ਖਤਮ ਕੀਤਾ ਤੇ ਜੁਰਮਾਨੇ ਵਜੋਂ ਉਹਨੂੰ 1000 ਜਿਹੜੇ ਸੋਨੇ ਦੇ ਸਿੱਕੇ ਦੇ ਕੇ ਆਪਣੀ ਜਾਨ ਛਡਾਈ। ਧੋਬੀ ਖੁਸ਼ ਹੋ ਗਿਆ। ਉਹ ਰਕਮ ਉਹਨੂੰ ਦੁੱਗਣੀ ਮਿਲ ਗਈ ਸੀ ਵਾਪਸ, ਕਿਉਂਕਿ ਉਹਨੇ 500 ਦਿੱਤੇ ਸੀ, ਉਹਨੂੰ 1000 ਮਿਲ ਗਏ। ਇਸ ਰਕਮ ਨਾਲ ਉਹਨੇ ਗਿਰਵੀ ਰੱਖੇ ਪਹਿਲੋਂ ਤੇ ਜਿਹੜੇ ਸੀ ਉਹਦੇ ਗਹਿਣੇ ਉਹ ਸੁਨਿਆਰੇ ਕੋਲੋਂ ਵਾਪਸ ਲਏ, ਫਿਰ ਆਪਣੀ ਪਤਨੀ ਨੂੰ ਉਹ ਦੇ ਦਿੱਤੇ ਤੇ ਉਹਦੀ ਪਤਨੀ ਵੀ ਖੁਸ਼ ਹੋ ਗਈ। ਹੁਣ ਧੋਬੀ ਬਾਣੀਏ ਨੂੰ ਨਸੀਹਤ ਦਿੰਦਾ ਹੋਇਆ ਬੋਲਿਆ, ਇਹ ਰੋਸ਼ਨੀ, ਮੀਂਹ, ਧੁੱਪ, ਛਾਂ, ਇਹ ਸਭ ਰੱਬ ਦੇ ਤੋਹਫੇ ਨੇ, ਇਹ ਸਭ ਅਨਮੋਲ ਨੇ, ਇਹਨਾਂ ਤੇ ਕਬਜ਼ਾ ਨਹੀਂ ਕਰਨਾ ਚਾਹੀਦਾ, ਸਗੋਂ ਸਭ ਨਾਲ ਮਿਲ ਕੇ ਇਹਨਾਂ ਦਾ ਫਾਇਦਾ ਉਠਾਉਣਾ ਚਾਹੀਦਾ ਵਾ। ਬਾਣੀਏ ਨੂੰ ਵੀ ਇਹ ਗੱਲ ਸਮਝ ਆ ਗਈ। ਇਸ ਲਈ ਉਹਨੇ ਉਸ ਦਿਨ ਤੋਂ ਬਾਅਦ ਕਦੇ ਵੀ ਪਿੱਪਲ ਦੀ ਜਿਹੜੀ ਛਾਂ ਸੀ ਉਹਦੇ ਹੇਠ ਬੈਠਣ ਤੋਂ ਕਿਸੇ ਨੂੰ ਮਨਾ ਨਾ ਕੀਤਾ। ਦੋਸਤੋ, ਇਹ ਕਹਾਣੀ ਦੀ ਸਾਨੂੰ ਇਹ ਸੁਨੇਹਾ ਦਿੰਦੀ ਆ ਕਿ ਲਾਲਚ ਤੇ ਸਵਾਰਥ ਮਨੁੱਖ ਨੂੰ ਨੁਕਸਾਨ ਵੱਲ ਲੈ ਜਾਂਦੇ ਆ। ਜਿਵੇਂ ਬਾਣੀਏ ਨੇ ਜਿਹੜੀ ਰੁੱਖ ਦੀ ਛਾਂ ਸੀ ਉੱਤੇ ਕਬਜ਼ਾ ਕਰਕੇ ਮੁਸੀਬਤ ਜਿਹੜੀ ਉਹ ਸਹੇੜ ਲਈ, ਜਦ ਕਿ ਸੂਝ-ਬੂਝ ਤੇ ਸੱਚਾਈ ਨਾਲ ਧੋਬੀ ਨੇ ਜੋ ਆਪਣੀ ਸਿਆਣਪ ਵਿਖਾਈ ਤੇ ਵੱਡੀ ਮੁਸ਼ਕਲ ਨੂੰ ਵੀ ਉਹਨੇ ਜਿੱਤਿਆ। ਦੋਸਤੋ, ਸਾਨੂੰ ਇਸ ਤੋਂ ਇਹ ਵੀ ਸਿੱਖਿਆ ਮਿਲਦੀ ਆ, ਇਹ ਵੀ ਸਾਨੂੰ ਕਹਾਣੀ ਸਿਖਾਉਂਦੀ ਆ ਕਿ ਮਿਹਨਤ ਤੇ ਸਮਝਦਾਰੀ ਨਾਲ ਕੀਤੇ ਕੰਮ ਸਫਲਤਾ ਦਿੰਦੇ ਨੇ ਤੇ ਕਰਮ ਦਾ ਸਿਧਾਂਤ ਸਦਾ ਸਾਡੇ ਕੰਮਾਂ ਦਾ ਨਤੀਜਾ ਵਾਪਸ ਲਿਆਉਂਦਾ। ਸੋ ਦੋਸਤੋ, ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਕਰਕੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇਣਾ ਤੇ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ, ਰੱਬ ਰਾਖਾ।